Jungle.
Bharatiya Janata party ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੈਂ ਆਪਣੇ ਸਾਰੇ
ਹਨਾ, ਪ੍ਰਵਾਸੀ ਸੰਘ ਹੈ ਸਾਡਾ, ਸਭ ਤੋਂ ਜ਼ਰੂਰੀ ਅਹਿਮੀਅਤ ਚੀਜ਼ ਹੈ, ਹਨਾ। ਸਾਡੇ ਕੋਲ ਕਾਰੋਬਾਰ ਦੇ ਵਿੱਚ ਸਾਰੇ ਫੋਕਲ ਪੁਆਇੰਟ ਨਾਲ ਆ ਤੁਹਾਡੇ। ਮੇਰੇ ਕੋਲ ਇਸ ਟਾਈਮ ਜਿਹੜਾ ਅਹੁਦਾ ਵਾ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਸੈੱਲ ਦਾ ਹੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਅੰਮ੍ਰਿਤਸਰ ਇੰਡਸਟਰੀ ਸੈੱਲ ਦਾ। ਜਿੱਥੇ ਆਵਾਜ਼ ਤੋਂ ਆਵਾਜ਼ ਤੋਂ ਬੋਲ ਕੇ ਹਨਾ।
ਚੌਵੀ ਘੰਟਾ
ਤੇ ਇੱਕ ਛੋਟੀ ਜਿਹੀ ਸੂਚਨਾ ਹੋਰ ਕਿ ਤਿੰਨ ਤਰੀਕ ਨੂੰ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਇੱਕ ਸ਼ੋਭਾ ਯਾਤਰਾ ਅਰੇਂਜ ਕੀਤੀ ਗਈ ਹੈ। ਫਿਰ ਇਹ ਸ਼ੋਭਾ ਯਾਤਰਾ ਜਿਹੜੀ ਚੱਲੇਗੀ ਨਾ, ਮੰਦਰ ਫਾਈਨਲ ਕਰਨਾ ਵਾ ਕਿ ਰਾਮ ਆਸ਼ਰਮ ਤੋਂ ਚਲਾਈਏ ਜਾਂ ਸੁੱਕੇ ਤਲਾਅ ਵਾਲੇ ਮੰਦਰ ਤੋਂ ਚੱਲੇ ਕਿ ਜਾਂ ਮਹਾਦੇਵ ਦੇ ਸਵਾਲੇ ਤੋਂ ਚੱਲੇ। ਇਹ ਸ਼ੋਭਾ ਯਾਤਰਾ ਜਿਹੜੀ ਹੈ ਨਾ, ਭਾਵੇਤਾ ਦੇ ਵਿੱਚ ਕੱਢਣੀ ਅਸੀਂ। ਦਿਨ ਇਤਵਾਰ ਦਾ ਵਾ, ਪਤਾ ਮੈਨੂੰ ਵੀ ਇਹਦੀ।
ਸ਼ਾਮ ਲਾਲ, ਜੋਤ ਸਿੰਘ, ਸ਼ਿਲਜੀਤ ਔਰ ਕਮਾਲ ਜੀ ਨੇ ਵਾਕਈ ਕਮਾਲ ਕਰਵਾਇਆ। ਸਾਡੇ ਵਿੱਕੀ ਸ਼ਰਮਾ ਜੀ, ਜਿਹੜੇ ਸਾਡੇ ਬੜੇ ਪੁਰਾਣੇ ਬੀਜੇਪੀ ਨੇ, ਮੈਂ ਤਾਂ ਨਵਾਂ ਨਵਾਂ ਆਇਆ। ਮੈਂ ਕਿਉਂ ਆਇਆ ਕਿ ਇਹਦੀਆਂ ਗਤੀਵਿਧੀਆਂ ਬਹੁਤ ਵਧੀਆ, ਪਾਰਟੀ ਦੀਆਂ ਜਿਹੜੀਆਂ ਐਕਟੀਵਿਟੀਜ਼ ਬਹੁਤ ਵਧੀਆ, ਸਾਡੇ ਦੇਸ਼ ਨੂੰ ਔਰ ਖਾਸ ਕਰਕੇ ਜਿਹੜੇ ਅਹ, ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਵਾਸਤੇ ਬਹੁਤ ਸਕੀਮਾਂ ਲੈ ਕੇ ਆਏ ਨੇ। ਉਹ ਸਕੀਮਾਂ ਦਾ ਫਾਇਦਾ ਉਠਾਓ। ਉਹ ਤੁਹਾਨੂੰ ਅਸੀਂ ਸਕੀਮਾਂ ਦਾ ਤੁਹਾਨੂੰ ਰਾਜਕੁਮਾਰ ਨੂੰ ਰਾਜਕੁਮਾਰ ਨੂੰ ਮੈਂ ਕਹਾਂਗਾ ਵੀ ਉਹ ਪੈਸਾ ਤੁਹਾਡੇ ਤੱਕ ਪਹੁੰਚਾਉਣ ਤਾਂ ਕਿ ਉਹ ਜਿਹੜੇ ਉਹਦਾ ਤੁਸੀਂ ਫਾਇਦਾ ਉਠਾ ਸਕੋ। ਜਨਤਾ ਪਾਰਟੀ ਜਿੰਦਾਬਾਦ। ਹੁਣ ਮਜ਼ਾ ਆਇਆ ਜੀ, ਹੁਣ ਤਾਂ ਅਸੀਂ
ਸਾਹਮਣੇ ਸਾਹਮਣੇ, ਹਾਂਜੀ।
ਕੋਈ ਗੱਲ ਨਹੀਂ ਮਿਲੇ ਭਾ।
ਹਾਂਜੀ।